ਦੇਖੋ ਲੋਕਾਂ 'ਚ ਬਹੁਤ ਉਤਸ਼ਾਹ ਹੈਗਾ ਮੈਨੂੰ ਖੁਸ਼ੀ ਹੈ ਕਿ ਮੈਂ ਨਾਬੇ ਵਰਗੇ ਇਤਿਹਾਸਿਕ ਸ਼ਹਿਰ 'ਚ ਜਿੱਥੇ ਬਹੁਤ ਹੀ ਮਤਲਬ ਇਨਕਲਾਬੀ ਜਿੱਥੇ ਜਿਹਦੇ ਜਿਹੜੇ ਰਾਜਸ਼ਾਹੀ ਵੀ ਜਿਹੜੀ ਇਨਕਲਾਬੀ ਸੀਗੀ ਦੇਸ਼ ਭਗਤ ਸੀਗੀ ਉਹ ਸ਼ਾਇਦ ਸਰਗੁਰਦਰਸ਼ਨ ਸਿੰਘ ਉਹਨਾਂ ਦੇ ਸ਼ਹਿਰ 'ਚ ਆਇਆ ਹੈਗਾ ਤੇ ਕਾਕਾ ਰੰਦੀਪ ਸਿੰਘ ਉਹਨਾਂ ਦੇ ਸ਼ਹਿਰ 'ਚ ਆਇਆ ਖਨੋੜਾ ਸਾਹਿਬ ਦੇ ਸ਼ਹਿਰ 'ਚ ਆਇਆ ਹੈਗਾ ਮੇਰੇ ਨਾਲ ਅਨੰਦ ਮਹਿਤਾ ਜੀ ਨੇ ਔਰ ਸਾਧੂ ਸਿੰਘ ਧਰਮਸੋਧ ਜਿਹੜੇ ਕਿ ਇੱਥੋਂ ਦੇ ਮੰਤਰੀ ਵੀ ਰਹੇ ਨੇ ਐਮਐਲਏ ਵੀ ਰਹੇ ਨੇ ਉਹਨਾਂ ਦੇ ਸ਼ਹਿਰ ਚ ਆਇਆ ਔਰ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜੀ ਅੱਜ ਜੋ ਮੁਲਕ ਦੀ ਹਾਲਾਤ ਹੈਗੀ ਜਿਹਨਾਂ ਹਾਲਾਤਾਂ ਵਿੱਚ ਮੈਨੂੰ ਕੇਂਦਰਨੀ ਕਾਂਗਰਸੀ ਲੀਡਰਸ਼ਿਪ ਨੇ ਜਾਂ ਪੰਜਾਬ ਦੀ ਲੀਡਰਸ਼ਿਪ ਨੇ ਇਹ ਜ਼ਿੰਮੇਵਾਰੀ ਸੌਂਪੀ ਹੈ ਕਿ ਮੈਂ ਹਿੰਦੁਸਤਾਨ ਦੇ ਜਿਹੜਾ ਜਮਹੂਰੀ ਇਤਿਹਾਸ ਹੈ ਜਿਹੜਾ ਇੰਡੀਅਨ ਪਬਲਿਕ ਦੀ ਜਰਨੀ ਹੈ ਸਫਰ ਹੈ ਉਹਦਾ ਜਿਹੜਾ ਸਭ ਤੋਂ ਮਹੱਤਵਪੂਰਨ ਇਲੈਕਸ਼ਨ ਹੈ ਜਿਹਦੇ ਦੇਸ਼ ਦੀ ਭਵਿੱਖ ਦਾ ਨਿਰਣਾ ਹੋਣਾ ਹੈਗਾ ਇਸ ਦੇਸ਼ ਨੇ ਇਸ ਦੇਸ਼ ਨੇ ਰਿਪਬਲਿਕ ਰਹਿਣਾ ਹੈਗਾ ਜਾਂ ਜਮਹੂਰੀ ਗਣਤੰਤਰ ਰਹਿਣਾ ਹੈਗਾ ਤਰਮਨਪਖ ਰਾਜ ਰਹਿਣਾ ਹੈ ਕਿ ਨਹੀਂ ਰਹਿਣਾ ਜਾਂ ਇੱਕ ਪਾਰਟੀ ਡਿਕਟੇਟਰਸ਼ਿਪ ਤਬਦੀਲ ਹੋਣਾ ਹੈਗਾ ਇਸ ਦੇਸ਼ ਨੇ ਲੋਕਾਂ ਵਾਸਤੇ ਰਾਜ ਕਰਨਾ ਹੈਗਾ ਜਾਂ ਚਾੰਦਿਕ ਪੂੰਜੀਪਤੀ ਘਰਾਣਿਆਂ ਵਾਸਤੇ ਰਾਜ ਕਰਨਾ ਹੈਗਾ ਇਸ ਦੇਸ਼ ਵਿੱਚ ਸਮਾਜ ਵਿੱਚ ਜ਼ਹਿਰ ਬੀਜਣਾ ਹੈਗਾ ਜ਼ਹਿਰ ਉਗਲਣਾ ਆਏਗਾ ਜਾਂ ਜੈਰੀ ਬੇਤਬਾਤਾਂ ਬਣਾਣਾ ਹੈਗਾ ਤੇ ਜਾਂ ਭਾਈਚਾਰਕ ਇੱਕਸੁਰਤਾ ਵਾਲਾ ਮਾਹੌਲ ਬਣਾਉਣਾ ਹੈਗਾ ਇਸ ਗੱਲ ਦਾ ਫੈਸਲਾ 2024 ਦੇ ਚੋਣਾਂ ਵਾਲਾ ਆਏਗਾ ਔਰ ਇਹਨਾਂ ਮਹੱਤਵਪੂਰਨ ਚੋਣਾਂ ਵਿੱਚ ਮੈਨੂੰ ਕਾਂਗਰਸ ਦੀ ਹਾਈ ਕਮਾਂਡ ਨੇ ਔਰ ਪੰਜਾਬ ਦੀ ਲੀਡਰਸ਼ਿਪ ਨੇ ਕਾਂਗਰਸ ਦਾ ਨਮਾਇਦਾ ਬਣਾ ਕੇ ਭੇਜਿਆ ਹੈ ਉਸ ਵਾਸਤੂ ਬਹੁਤ ਵਧੀਆ ਮਿਲ ਰਿਹਾ ਜੀ ਮੈਨੂੰ ਰਸਤੇ ਰਸਤੇ ਵੀ ਹੁੰਦਾ ਆਇਆ ਜੀ ਹਰ ਤਰ੍ਹਾਂ ਦਾ ਰਿਸਪਾਂਸ ਮਿਲਿਆ ਆਏਗਾ ਜੀ ਲੋਕਾਂ ਵੱਲੋਂ ਸਾਰੇ ਹਲਕੇ ਤੋਂ ਤੁਹਾਨੂੰ ਸਭ ਨੂੰ ਰਿਸਪਾਂਸ ਇੱਥੇ ਵੀ ਤਾਂ ਨਜ਼ਰ ਆ ਰਿਹਾ ਹੈਗਾ ਜੀ ਮੈਂ ਆਪਣੇ ਵੱਲ ਆਪਣੀ ਤਨਮਨ ਕਾਂਗਰਸ ਪਾਰਟੀ ਦੇ ਸੇਬਕਾਲਨ ਦੀ ਕੋਸ਼ਿਸ਼ ਕਰੂੰਗਾ ਔਰ ਕਾਂਗਰਸ ਪਾਰਟੀ ਨੂੰ ਦੀ ਮਦਦ ਨਾਲ ਮੈਂ ਕੇਂਦਰ ਵਿੱਚ ਆਪਣੇ ਹਲਕੇ ਦੇ ਨੁਮਾਇੰਦੇ ਜਿਸ ਤਰ੍ਹਾਂ ਪਹਿਲਾਂ ਕੀਤੀ ਹੈਗੀ ਹੈ ਚਾਹੇ ਉਹ ਨਾਬੇ ਵਿੱਚ ਫਾਇਰ ਬ੍ਰਿਗੇਡ ਦਾ ਮਾਮਲਾ ਹੋਵੇ ਚਾਹੇ ਰੇਲਵੇ ਲਾਈਨ ਨੂੰ ਡਬਲ ਕਰਨ ਦਾ ਮਾਮਲਾ ਹੋਵੇ ਚਾਹੇ ਪਾਸਪੋਰਟ ਦਫ਼ਤਰ ਖਲਾਨ ਦਾ ਮਾਮਲਾ ਹੋਵੇ ਚਾਹੇ 1200 ਸਕੂਲਾਂ ਜਿਹੜੇ ਬੁਨਿਆਦੀ ਤੰਚਾ ਸੁਧਾਰਨ ਦਾ ਮਾਮਲਾ ਹੋਵੇ ਚਾਹੇ ਦਲਤਾਂ ਦੇ ਸਵਰਨ ਜਾਤਾ ਇਨਸਾਨ ਸ਼ਰਮਸ਼ਾਨ ਘਾਟਾ ਇਕੱਠੇ ਕਰਨ ਦਾ ਮਾਮਲਾ ਹੋਵੇ ਜਿਨਨੇ ਵੀ ਇਨਕਲਾਬੀ ਕੰਮ ਕੀਤੇ ਹੈ ਉਹਨਾਂ ਨੂੰ ਹੋਰ ਅੱਗੇ ਤੋਰਨ ਵਾਸਤੇ ਤੇ ਦੇਸ਼ ਦੇ ਸਾਹਮਣੇ ਆਏ ਸੰਕਟ ਨੂੰ ਸਮਰਤ ਕਰਨ ਵਾਸਤੇ ਮੈਂ ਇਸ ਸੀਟ ਜਿੱਤ ਕੇ ਕਾਂਗਦੀ ਝੋਲੀ ਪਾਉਂਗਾ ਔਰ ਦੇਸ਼ ਨੂੰ ਅੱਗੇ ਤਰੱਕੀ ਦੇ ਰਸਤੇ ਲੈ ਕੇ ਜਾਵਾਂਗਾ ਸਟੈਟਿਕ ਨੈਸ਼ਨਲ ਡੇਲੀ ਮਾਰ ਰਹੇ ਨੇ ਨੌਜਵਾਨ ਤੁਸੀਂ ਮੁੱਦਾ ਚੁੱਕਿਆ ਸੀ ਫੀਮ ਦੀ ਖੇਤੀ ਜੇ ਸੰਸਦ ਬਣਦੇ ਹੋ ਫਿਰ ਦੁਬਾਰੇ ਮੁੱਦਾ ਚੁੱਕੋ ਦੇਖੋ ਮੈਂ ਫੀਮ ਦੀ ਖੇਤੀ ਨਹੀਂ ਸੀ ਚੁੱਕਿਆ ਮੈਂ ਚੁੱਕਿਆ ਐਨਡੀਪੀਐਸ ਐਮੈਂਡਮੈਂਟ ਬਿਲ ਕਿ ਜਿਹੜੇ ਲੋਕੀ ਨੇ ਅਪਰਾਧੀ ਨਹੀਂ ਇਹ ਅਪਰਾਧੀ ਨਹੀਂ ਹੈਗੇ ਇਹ ਬਿਮਾਰ ਨੇ ਇਹਨਾਂ ਦਾ ਇਲਾਜ ਹੋਣਾ ਚਾਹੀਦਾ ਇਹਨਾਂ ਨੂੰ ਇਹਦਾ ਕੋਟਾ ਜਿਹੜਾ ਜਿਸ ਤਰ੍ਹਾਂ ਤੁਸੀਂ ਸ਼ਰਾਬ ਵੇਚਦੇ ਹੋ ਜਾਂ ਹੋਰ ਨਸ਼ੇ ਤੁਸੀਂ ਅਲਾਉ ਕਰਦੇ ਹੋ ਅਮਰੀਕਾ ਚ ਭੰਗ ਲਾਓ ਕੈਨੇਡਾ ਚ ਭੰਗ ਲਾਓ ਸਾਹਮਣੇ ਆਪਣੇ ਕਾਨੂੰਨ ਬਦਲ ਦਿੱਤੇ ਪਰ ਭਾਰਤ ਨੇ ਕਾਨੂੰਨ ਨਹੀਂ ਬਦਲਿਆ ਮੈਂ ਕਹਿੰਦਾ ਜਿਹੜੇ ਰਵਾਇਤੀ ਨਸ਼ੇ ਹੈਗੇ ਭੰਗ ਫੀਮ ਤੇ ਭੁੱਕੀ ਇਹਨੂੰ ਇੱਕ ਪਾਸੇ ਕਰੋ ਜਿਹੜੇ ਘਾਤਕ ਨਸ਼ੇ ਹੈਗੇ ਸਮੈਕ ਹੀਰੋਇਨ ਜਿਹਨੀਆਂ ਮਤਲਬ ਸਰ ਮਾਰੂ ਨਸ਼ੇ ਹੈਗੇ ਆ ਜਾਂ ਫੈਂਟਾਨੀਲ ਹੈਗੀ ਹੈ ਜਾਂ ਹੀਰੋਇਨ ਹੈਗੀ ਹੈ ਉਹਨਾਂ ਨੂੰ ਪਾਸੇ ਕਰੋ ਦੋਹਾਂ ਪ੍ਰਤੀ ਅਲੱਗ-ਅਲੱਗ ਨਜ਼ਰੀਆ ਹੋਵੇ ਇਹਨਾਂ ਨੇ 25 ਹਜ਼ਾਰ ਬੰਦਾ ਨੌਜਵਾਨ ਜਾਂ ਬਜ਼ੁਰਗ ਉਹ ਜਿਹੜੇ ਜਿਹੜੇ ਮਾਰੀ ਬੁੱਟੀ ਫੀਮ ਭੁੱਕੀ ਵਾਤਨ ਵਾਲੇ ਸੀਗੇ ਉਹ ਜੇਲਾਂ ਢੱਕੇ ਹੋਏ ਆ ਜਿਹੜੇ ਵੱਡੇ-ਵੱਡੇ ਮਗਰਮਾਚਾ ਜਿਹੜੇ ਵਪਾਰ ਕਰਦੇ ਆ ਉਹ ਪੁਲਿਸ ਦੀ ਮਿਲੀ ਭੁਗਤਾਨ ਸਰਕਾਰ ਦੀ ਮਿਲੀ ਭੁਗਤਾਨ ਉਹ ਜੇਲਾਂ ਤੋਂ ਬਾਹਰ ਤੁਰੇ ਫਿਰਦੇ ਆ ਮੈਂ ਉਸ ਕਾਨੂੰਨ ਨੂੰ ਬਦਲਣ ਦੀ ਗੱਲ ਕੀਤੀ ਸੀਗੀ ਇਹ ਔਰ ਮੈਂ ਵੀ ਕਿਹਾ ਸੀ ਕਿ ਜਿਸ ਤਰ੍ਹਾਂ ਅਮਰੀਕਾ ਵਿੱਚ ਸਾਡੇ ਭੰਗ ਸਾਡੇ ਫੀਮ ਭੁੱਕੀ ਸਮੱਸਿਆ ਅ ਉੱਥੇ ਉਹਦੀ ਸਰਕਾਰ ਨੇ ਕਾਨੂੰਨ ਬਦਲ ਕੇ ਅਲਾਓ ਕਰਤਾ ਜਿਹੜਾ ਬੰਦਾ ਭੰਗ ਵਰਦਾ ਹੈਗਾ ਉਹ ਆਪਣੇ ਘਰ ਦੇ ਪਿਛਵਾੜੇ 'ਚ 5 ਤੋਂ ਲੈ ਕੇ 35 ਉਟੇ ਭੰਗ ਦੇ ਲਾ ਸਕਦਾ ਸੋ 50 ਕਰ ਕਿਉਂ ਨਹੀਂ ਕਹਿ ਸਕਦੀ ਕਿਹੜਾ ਬੰਦਾ ਫੀਮ ਪੁੱਕੀ ਖਾਂਦਾ ਹੈਗਾ ਆਪਣੇ ਘਰ ਦੇ ਪਿਛਵਾੜੇ 'ਚ ਪੋਸਤੀ ਨਿਗਰਾਨੀ ਹੈਟ ਜਾਂ ਸਰਪੰਚ ਦੀ ਨਿਗਰਾਨੀ ਹੈਟ ਪੰਜ ਤੋਂ 35 ਬੂਟੇ ਲਾ ਲਵੇ ਜੇ 36 ਬੂਟਾ ਲਾ ਲਵੇ ਤਾਂ ਉਹਨੂੰ ਸਜ਼ਾ ਦੇਵਿਸ਼ੱਕ ਉਹਨੂੰ ਲਾ ਕੇ ਚਾਹੇ ਉਹਦੀ ਪੁਰਜੀ ਵੜਾ ਕੇ ਖਾਵੇ ਚਾਹੇ ਉਹਦੇ ਡੋਡੇ ਜੋ ਕੁੱਟ ਕੇ ਚੂਰਾ ਬਣਾ ਕੇ ਪੋਸਟ ਬਣਾਵੇ ਚਾਹੇ ਉਹਦੀ ਡੋਡੇ ਫੀਮ ਫੀਮ ਕੱਟ ਕੇ ਖਾਵੇ ਜੇ ਇਹ ਗੱਲ ਹੋ ਜਾਊਗੀ ਤਾਂ ਨਸ਼ਾ mafia 4 ਦਿਨ ਚ ਮਰ ਜਾਊਗਾ ਮਾੜੇ ਨਸ਼ੇ 4 ਦਿਨ ਚ ਕੱਟ ਜਾਣਗੇ ਕਿਉਂਕਿ ਪਿੱਛੇ mafia ਆਏਗਾ ਜੀ ਹਰ mafia ਕਾਂਗਰਸ ਸਰਕਾਰ ਬਣੀ ਸੀਗਾ ਪਿਛਲੀ ਵੇਲੇ ਇਹ mafia ਖਾਲੀ ਸਰਕਾਰ ਬਣੀ ਸੀਗਾ mafia ਅੱਜ ਵੀ ਉਨ੍ਹੀ ਸਰਕਾਰ ਮੈਂ ਜਿੰਨਾ ਪਹਿਲਾਂ ਸੀਗਾ ਹਰ ਅਖਬਾਰ ਦੇ ਕੋਨੇ ਉ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ ਚ ਦੋ ਚਾਰ ਨੌਜਵਾਨਾਂ ਦੇ ਮਰਨ ਦੀ ਖਬਰ ਲਗਾਤਾਰ ਆ ਰਹੀਆਂ ਔਰ ਪੋਥੀ ਮਿਲਪੁਖ ਵੀ ਸਾਹਮਣੇ ਯਾਰ ਨਜ਼ਰ ਆ ਰਹੀ ਹੈ 28 April ਦੀ ਮੀਟਿੰਗ ਨੂੰ ਲੈ ਕੇ ਕਿੱਦੋਂ ਜਿਹੜਾ ਸਵਾਲ ਦਿੱਤਾ ਹੈ ਦੇਖੋ ਹਰ ਇੱਕ ਪਾਰਟੀ ਜੇ ਪ੍ਰੋਬਲਮ ਆਦੀ ਹੈ ਹਰ ਇੱਕ ਪਾਰਟੀ ਦੇ ਬੰਦੇ ਕੰਮ ਕਰਦੇ ਉਹਨਾਂ ਨੂੰ ਆਪਣਾ ਕਲੇਮ ਕਰਨ ਦਾ ਅਧਿਕਾਰ ਉਹਨਾਂ ਨੇ ਕਲੇਮ ਕੀਤਾ ਹੈਗਾ ਹਾਈ ਕਮਾਂਡ ਦੇਖਣਾ ਕਿ ਕਿਸੇ ਮੌਕਾ ਵਿਸ਼ੇਸ਼ ਤੇ ਕਿਹੜਾ ਜਿਹੜਾ ਬੰਦਾ ਹੈਗਾ ਉਸੇ ਹੀ ਨੁਮਾਇੰਦਗੀ ਕਰ ਸਕਦਾ ਹੈਗਾ ਉਹਨਾਂ ਨੇ ਮੈਨੂੰ ਚੁਣਿਆ ਹੈਗਾ ਮੇਰਾ ਨਹੀਂ ਖਿਆਲ ਕਿ ਜਿਸ ਬੰਦੇ ਦਿਲ ਚ ਕਾਂਗਰਸ ਧੜਕਦੀ ਹੈ ਜਿਸ ਬੰਦੇ ਦਿਲ ਜਮਹੂਰੀਅਤ ਧ ਜਿਸ ਦੇਸ਼ ਦੇ ਜਿਸ ਬੰਦੇ ਦੇ ਦਿਲ ਵਿੱਚ ਸੰਵਿਧਾਨ ਧੜਕਦਾ ਹੈਗਾ ਉਹ ਕਦੇ ਵੀ ਕਾਂਗਸ ਪਾਰਦੀ ਦੇ ਸੂਲਾ ਦੇ ਉਲਟ ਜਾ ਕੇ ਭੁਗਤੂਗਾ ਜਦੋਂ ਜਦ ਜਦ ਵਿਰੋਧੀ ਪੱਖ ਦਾ ਪੱਖ ਜੁਬਾਂ ਸਰਕਾਰ ਵਿੱਚ ਪਿਛਤਾ ਚਾਹ ਦਾ ਬੋਲ ਵਾਲਾ ਜਿਉਂਦੇ ਹੋ ਤੋ ਕੰਮ ਹੈ ਜਿਵੇਂ ਪਹਿਲੀਆਂ ਸਰਕਾਰਾਂ ਬਾਰੇ ਚਰਚਾ ਸੀਗੀ ਜਿਹੜੇ ਸਾਫ ਪ੍ਰਸ਼ਾਸਨ ਦੇਣ ਦੀ ਇਮਾਨਦਾਰ ਸਰਕਾਰ ਦੀ ਗੱਲ ਕਰਦੇ ਸੀਗੇ ਜੀ ਜਿੱਥਲਿਓ ਚੱਲਦੀ ਸਰਕਾਰ ਦੀ ਗੱਲ ਕਰਦੇ ਅੱਜ ਪੂਰੀ ਅਫਸਰशाही हावी ਹੈਗੀ ਹੈ ਅੱਜ ਪੂਰਾ ਹਾਈ ਕਮਾਂਡ ਕਲਚਰ ਹੈਗਾ ਅੱਜ ਪੂਰਾ ਵੀਆਈਪੀ ਕਲਚਰ ਹੈ ਉਹ ਸਾਰੀਆਂ ਗੱਲਾਂ ਜਿਹੜਾ ਕਰਕੇ ਪੰਜਾਬ ਦੇ ਲੋਕਾਂ ਨੂੰ ਪਰਮਾਇਆ ਗਿਆ ਸੀ ਸਾਰੀਆਂ ਝੂਠੀਆਂ ਸਾਬਤ ਹੋਈਆਂ ਪੰਜਾਬ ਨੂੰ ਧੋਖਾ ਦਿੱਤਾ ਗਿਆ ਪੰਜਾਬ ਦੇ ਲੋਕ ਮਾਰ ਖਾ ਗਏ ਹੈਗੇ ਅੱਜ ਨਤੀਜੇ ਭੁਗਤ ਰਹੇ ਹੈ ਤੁਸੀਂ ਕਿ ਕਿਸੇ ਕੰਮ ਨਾਲ ਮੰਨਦੇ ਹੋ ਜੀ ਤੁਸੀਂ ਸਭ ਨਾਲ ਮੁਕਾਬਲਾ ਹੈਗਾ ਹਰ ਮੈਂ ਆਪਣੇ ਨੁਕਤੇ ਲੈ ਕੇ ਜਾਊਂਗਾ ਆਪਣਾ ਆਪਣਾ ਨਿੱਜੀ ਚਰਿੱਤਰ ਆਪਣਾ ਪਰਿਵਾਰਕ ਚਰਿੱਤਰ ਆਪਣੇ ਕੰਮ ਦਾ ਚਰਿੱਤਰ ਆਪਾਂ ਜਿਹੜਾ ਪਰਿਵਾਰਕ ਪਸ਼ੋਕੜ ਹੈਗਾ ਮੇਰੇ ਕੀਤੇ ਹੋਏ ਕੰਮ ਉਹ ਲੈ ਕੇ ਜਾਊਗਾ ਇਹ ਬੰਦੇ ਆਪਣਾ ਆਪਣਾ 86 74 ਪਰਿਵਾਰਕ ਚਰਿੱਤਰ ਆਪਣੇ ਕੀਤੇ ਕੰਮ ਲੈ ਕੇ ਜਾਣਗੇ ਲੋਕ ਫੈਸਲਾ ਕਰਨਗੇ ਕਿ ਉਹਨਾਂ ਵਾਸਤੇ ਸਹੀ ਨੁਮਾਇੰਦਾ ਕੌਣ ਹੈ ਤੌਰ ਤੇ ਬੰਨੀ ਹੋਣੀ ਤੇ ਉਹਨਾਂ ਨੇ ਹਾਂਜੀ ਹੈਪੀ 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 ਹੋਣੀ ਬੰਨੀ ਉਹਨਾਂ ਨੇ ਸੰਵਿਧਾਨ ਬਚਾਓ ਰੈਲੀ ਸੰਵਿਧਾਨ ਬਚਾਓ ਰੈਲੀ ਜੀ ਕੱਢ ਰਹੇ ਨੇ ਇਹ ਬੜੀ ਟੁਕਮਾ ਸਮਾ ਹੈਗਾ ਅੱਜ ਸਭ ਤੋਂ ਸੰਵਿਧਾਨ ਨੂੰ ਖਤਰਾ ਹੈਗਾ ਭਾਜਪਾ ਦੀ ਕਈ ਸਸਦ ਸਦ ਕਹਿ ਚੁੱਕਿਆ ਹੈ ਕਿ ਅਸੀਂ ਸੰਵਿਧਾਨ ਬਦਲਣਾ ਹੈਗਾ ਸੰਵਿਧਾਨ ਬਦਲਣਾ ਹੈ ਮਨੁਵਾਦ ਲਾਗੂ ਕਰਨਾ ਹੈਗਾ ਜਿਹੜਾ ਕਿ ਆਰਐਸਐਸ ਆਰਐਸਐਸ ਦਾ ਜੰਡਾ ਹੈਗਾ ਜਿਹਨਾਂ ਜਿਹੜੀਆਂ ਸਾਡੀ ਪ੍ਰਾਪਤੀਆਂ ਤਤਰਾ ਸੰਗਰਾਮ ਦੀਆਂ ਸਾਡੇ ਸੰਵਿਧਾਨ ਘਾੜੀਆਂ ਦੀਆਂ ਉਹਨਾਂ ਨੂੰ ਪੁੱਠਾ ਘੇੜਾ ਦੇਣ ਦੀ ਕੋਈ ਕੋਸ਼ਿਸ਼ ਕੀਤੀ ਜਾ ਰਹੀ ਹੈ ਸੋ ਅੱਜ ਦੇ ਇਸ ਦਰਬ ਵਿੱਚ ਸੰਵਿ ਨੌਜਵਾਨਾਂ ਨੂੰ ਜਿਹੜੀ ਜੰਗੇ ਜਾਦੀ ਸੰਗਰਾਮ ਜਿਨੀ ਦੇਖਿਆ ਨਹੀਂ ਹੈਗਾ ਚੱਲਿਆ ਨਹੀਂ ਹੈਗਾ ਅੱਜ ਨਵੀਂ ਪੀੜ੍ਹੀ ਨੂੰ ਇਸ ਗੱਲ ਦੀ ਚੇਤਨਾ ਆਣੀ ਬਹੁਤ ਜ਼ਰੂਰੀ ਹੈ ਸਾਡਾ ਸੰਵਿਧਾਨ ਸਾਡੀ ਸੰਵਿਧਾਨੀਆਂ ਗਰੰਟੀਆਂ ਬਰਾਬਰੀ ਦਾ ਅਧਿਕਾਰ ਵੋਟ ਪਾਉਣ ਦਾ ਅਧਿਕਾਰ ਜਿਹੜਾ ਸਾਨੂੰ ਰੈਜ਼ਰਵੇਸ਼ਨ ਦਾ ਅਧਿਕਾਰ ਹੈ ਇਹ ਸੰਵਿਧਾਨ ਨੇ ਦਿੱਤੇ ਹੈਗੇ ਉਹਨਾਂ ਦੇ ਘਾੜਾ ਚੱਲਣ ਵਾਲਾ ਹੈਗਾ ਜੇਕਰ ਦੁਬਾਰਾ ਮੋਦੀ ਸੱਤਾ ਚਾਹਦੀ ਹੈਗੀ ਹੈ ਔਰ ਅਲਾਨੀਆ ਤੌਰ ਤੇ ਇਹਨਾਂ ਦੇ ਕਈ ਐਮਪੀ ਕਹਿ ਚੁੱਕੇ ਹੈ ਕਿ ਇਸ ਜਿਹੜੀ ਜਿਹ ਦੁਬਾਰਾ ਭਾਜਪਾ ਸੱਤਾ ਚਾਹਦੀ ਹੈ ਜਿਵੇਂ ਪਹਿਲਾਂ ਧਾਰਾ 370 ਜਾਂ ਕਾਮਨ ਸਿਵਲ ਕੋਡ ਜਾਂ ਰਾਮ ਮੰਦਿਰ ਦੀ ਗੱਲ ਕਰਦੇ ਸੀਗੇ ਇਸ ਬਾਰੇ ਸੰਵਿਧਾਨ ਬਦਲਣ ਦੀ ਗੱਲ ਕਰਦੇ ਆ ਜਿਹੜਾ ਕਿ ਮੁਲਕ ਵਾਸਤੇ ਬਹੁਤ ਘਾਤਕ ਹੈ